ਹੁਣ ਜਿਹੜੀ ਬਹੁਤ ਵੱਡੀ ਖਬਰ ਆ ਗਈ ਸਾਹਮਣੇ, ਬਿਕਰਮ ਮਜੀਠੀਆ ਦੀ ਪਤਨੀ ਜੋ ਗਨੀਮ ਕੌਰ ਆ ਤੇ ਜੋ ਬਈ ਐਸਐਸਪੀ ਯੂਟੀ ਚੰਡੀਗੜ੍ਹ, ਜੋ ਉਹਨਾਂ ਨੂੰ ਇੱਕ ਲੈਟਰ ਲਿਖਿਆ ਜਾਂਦਾ ਜਿਹਦੇ ਵਿੱਚ ਕਿਹਾ ਜਾਂਦਾ ਵੀ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਜੋ ਕਿ ਇਹ ਸਰਕਾਰਾਂ ਬੰਨੀਓ ਤੇ ਵਿਜੀਲੈਂਸ ਬੰਨੀਓ, ਵਿਜੀਲੈਂਸ ਤੇ ਹੁਣ ਕਾਰਵਾਈ ਕਰਨ ਦੀ ਮੰਗ ਕੀਤੀ ਜਾਂਦੀ ਆ। ਕਿਹਾ ਜਾਂਦਾ ਵੀ ਸਾਡੇ ਜਦੋਂ ਇਹ ਘਰ ਦੇ ਵਿੱਚ ਰੇਡ ਪੈਂਦੀ ਆ, ਨਾ ਕੋਈ ਇਹਨਾਂ ਕੋਲ ਆਈਡੀ ਕਾਰਡ ਤੇ ਇਹ ਇੱਕ ਸਿੰਪਲ ਵਰਦੀ ਦੇ ਵਿੱਚ ਆਉਂਦੇ ਆ ਤੇ ਸਾਡੀਆਂ ਕੰਧਾਂ ਟੱਪ ਕੇ ਤੇ ਸਾਨੂੰ ਧੱਕਾ ਮੁੱਕੀ ਵੀ ਕਰਦੇ ਆ, ਸਾਡੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਫਿਰ ਜੇ ਗੱਲ ਕਰੀਏ ਹੁਣ ਜਿਹੜਾ ਸੀਐਮ ਭਗਵੰਤ ਮਾਨ ਦੇ ਇੱਕ ਐਕਸ਼ਨ ਹੋ ਜਾਂਦਾ ਬਿਕਰਮ ਮਜੀਠੀਆ ਤੇ, ਜਿਹਦੇ ਵਿੱਚ ਬਈ ਪੰਜ ਸੌ ਚਾਲੀ ਕਰੋੜ ਦੇ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਦੇ ਦੋਸ਼ ਲੱਗਦੇ ਆ। ਤੇ ਪਰ ਜਿਹੜਾ ਕਿ ਦੱਸਿਆ ਜਾਂਦਾ ਵੀ ਤੀਹ ਫੋਨ ਤੇ ਬਾਕੀ ਹੋਰ ਲੈਪਟਾਪ, ਤੇ ਜੇ ਗੱਲ ਕਰੀਏ ਹਿਮਾਚਲ ਦੇ ਵਿੱਚ ਇੱਕ ਹਜ਼ਾਰ ਏਕੜ ਜੋ ਗਨੀਮ ਕੌਰ ਨਾਂ ਤੇ ਇਹਨਾਂ ਦੀ ਪਤਨੀ ਹੈ, ਜੋ ਉਹਦੇ ਨਾਂ ਤੇ ਇਹ ਹਜ਼ਾਰ ਏਕੜ ਜ਼ਮੀਨ ਜੋ ਹਿਮਾਚਲ ਦੇ ਵਿੱਚ ਵੀ ਆ, ਹੋਰ ਵੀ ਕਈ ਟਿਕਾਣੇ ਦੱਸੇ ਜਾਂਦੇ ਆ ਬਿਕਰਮ ਮਜੀਠੀਆ ਦੇ। ਤੇ ਪਰ ਹਜੇ ਤੱਕ ਛਾਪੇਮਾਰੀ ਸ਼ੁਰੂ, ਆਪਣੇ ਬੰਨਿਓ ਕਾਰਵਾਈ ਹਜੇ ਤੱਕ ਜਾਰੀ ਆ। ਤੇ ਪਰ ਜਿਹੜੀ ਹੁਣ ਕੱਲ੍ਹ ਦੀ ਇਹਨਾਂ ਦੀ ਮੰਗ ਆ, ਇੱਕ ਚਿੱਠੀ ਲਿਖੀ ਜਾਂਦੀ ਆ ਐਸਐਸਪੀ ਯੂਟੀ ਚੰਡੀਗੜ੍ਹ, ਤਾਂ ਉਹਨਾਂ ਨੂੰ ਲਿਖਿਆ ਜਾਂਦਾ ਵੀ ਜੋ ਵਿਜੀਲੈਂਸ ਦੇ ਖਿਲਾਫ ਅਸੀਂ ਕਾਰਵਾਈ ਕਰਨਾ ਚਾਹੁੰਦੇ ਆ ਤੇ ਜੋ ਵਿਜੀਲੈਂਸ ਦੇ ਅਧਿਕਾਰੀ ਆ ਉਹਨਾਂ ਦੇ ਖਿਲਾਫ ਇੱਕ ਕਾਰਵਾਈ ਦੀ ਮੰਗ ਕੀਤੀ ਆ ਬਿਕਰਮ ਮਜੀਠੀਆ ਦੀ ਪਤਨੀ ਜੋ ਗਨੀਮ ਕੌਰ ਆ। ਤੇ ਪਰ ਜਿਹੜੀ ਇਹ ਹੁਣ ਦੀ ਅਪਡੇਟ ਆ, ਇਹ ਤੁਹਾਡੇ ਨਾਲ ਹੁਣ ਦੀ ਅਪਡੇਟ ਸਾਂਝੀ ਜ਼ਰੂਰ ਕਰਨੀ ਸੀ, ਕਿਉਂਕਿ ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦਾ ਐਕਸ਼ਨ ਹੁੰਦੇ ਹੀ ਬਾਦਲ ਸਰਕਾਰ ਦੀਆਂ ਭਾਜੜਾਂ ਪਈਆਂ ਪਈਆਂ। ਤੇ ਇਧਰੋਂ ਜੇ ਗੱਲ ਕਰੀਏ ਸੁਖਬੀਰ ਬਾਦਲ ਦਾ ਕੀ ਕਹਿਣਾ, ਉਹ ਵੀ ਤੁਸੀਂ ਬਿਆਨ ਸੁਣੀ ਆ, ਕਿਉਂਕਿ ਸੁਖਬੀਰ ਬਾਦਲ ਕਹਿ ਰਿਹਾ ਵੀ ਜਿਹੜਾ ਕਿ ਤੁਸੀਂ ਕਹਿੰਦੇ ਹੋ ਸਾਡੇ ਪੰਜ ਸੌ ਚਾਲੀ ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਆਮਦਨ ਦੇ ਦੋਸ਼ ਲੱਗਦੇ ਆ, ਤਾਂ ਤੁਸੀਂ ਸਾਡੀ ਦੋ ਹਜ਼ਾਰ ਸੱਤ ਦੇ ਵਿੱਚ ਪਾਰਟੀ ਬਣਦੀ ਤਾਂ ਕੋਈ ਵੀ ਆ ਕੇ ਕਹਿ ਸਕਦਾ, ਜਾਂ ਵਿਜੀਲੈਂਸ ਜਾਂ ਕੋਈ ਆਮ ਆਮ ਲੋਕ ਸਾਨੂੰ ਕਹਿ ਸਕਦੇ ਆ, ਜੇ ਅਸੀਂ ਇੱਕ ਪੰਜੀ ਦੇ ਵੀ ਰਵਾਦਾਰ ਹਾਂ ਜਾਂ ਕਿਸੇ ਨਾਲ ਗਲਤ ਤਰੀਕੇ ਨਾਲ ਪੈਸਾ ਕਮਾਇਆ ਤਾਂ ਸਾਨੂੰ ਜੋ ਚਾਹੇ ਸਜ਼ਾ ਦੇ ਸਕਦੇ ਆ। ਇਹ ਜੋ ਸੁਖਬੀਰ ਬਾਦਲ ਦਾ ਕਹਿਣਾ ਵੀ ਦੋ ਹਜ਼ਾਰ ਸੱਤ ਦੇ ਵਿੱਚ ਅਸੀਂ ਸਾਡੀ ਪਾਰਟੀ ਬਣਦੀ ਆ, ਅਸੀਂ ਕੋਈ ਸੁਖਬੀਰ ਬਾਦਲ ਦਾ ਕਹਿਣਾ ਵੀ ਸਾਡੇ ਬੰਨਿਓ ਕਿਸੇ ਨੂੰ ਨਾ ਕੋਈ ਤੰਗ ਪਰੇਸ਼ਾਨ ਕੀਤਾ ਗਿਆ। ਅਗਰ ਜੇ ਚਾਹੁੰਦੀ ਵੀ ਆ ਵਿਜੀਲੈਂਸ ਜਾਂ ਕੋਈ ਆਮ ਲੋਕ ਵੀ ਚਾਹੁੰਦੇ ਤਾਂ ਸਾਡੇ ਘਰ ਦੀ ਤੁਸੀਂ ਇਕੱਲੀ ਇਕੱਲੀ ਚੀਜ਼ ਦੀ ਜਾਂਚ ਕਰ ਸਕਦੇ ਆ। ਬਾਕੀ ਤੁਸੀਂ ਜੋ ਬਈ ਆਪਣੇ ਬੰਨਿਓ ਤਲਾਸ਼ੀ ਵੀ ਕਰ ਚੁੱਕੇ। ਇਹ ਜੋ ਗਨੀਮ ਕੌਰ ਦਾ ਵੀ ਕਹਿਣਾ, ਗਨੀਮ ਕੌਰ ਦਾ ਕਹਿਣਾ ਗਾ ਵੀ ਸਾਡੇ ਪਰਸ ਤੱਕ ਫਰੋਲ ਦਿੱਤੇ ਗਏ ਸੀ, ਸਾਡੇ ਬਜ਼ੁਰਗਾਂ ਦੀਆਂ ਵੀ ਤਲਾਸ਼ੀਆਂ ਹੋ ਗਈਆਂ, ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਇਹ ਉਹਨਾਂ ਬੰਨਿਓ ਇੱਕ ਚਿੱਠੀ ਲਿਖੀ ਜਾਂਦੀ ਆ ਵਿਜੀਲੈਂਸ ਦੀ ਕਾਰਵਾਈ ਕਰਨ ਵਾਸਤੇ, ਜੋ ਐਸਐਸਪੀ ਯੂਟੀ ਤੋਂ ਚੰਡੀਗੜ੍ਹ, ਐਸਐਸਪੀ ਯੂਟੀ ਚੰਡੀਗੜ੍ਹ, ਜੋ ਉਹਨਾਂ ਨੂੰ ਇੱਕ ਚਿੱਠੀ ਲਿਖੀ ਜਾਂਦੀ ਆ। ਤੇ ਪਰ ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਸਾਂਝੀ ਕਰਾਂਗੇ। ਜਿਹੜੇ ਹੁਣ ਤੱਕ ਦਾ ਮਾਮਲਾ ਸੀ ਬਿਕਰਮ ਮਜੀਠੀਏ ਨੂੰ ਲੈ ਕੇ, ਜੇ ਗੱਲ ਕਰੀਏ ਸੱਤ ਦਿਨ ਦਾ ਪਹਿਲੇ ਦਿਨ ਰਿਮਾਂਡ ਮਿਲਦਾ, ਫਿਰ ਬਾਅਦ ਦੇ ਵਿੱਚ ਚਾਰ ਦਿਨਾਂ ਦਾ ਮਿਲਦਾ। ਹੁਣ ਜੋ ਨਾਭਾ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਨੂੰ ਭੇਜਿਆ ਜਾਂਦਾ, ਤੇ ਪਰ ਹੁਣ ਉੱਨੀ ਤਰੀਕ ਨੂੰ ਕੱਲ੍ਹ ਨੂੰ ਇਹ ਸੁਣਵਾਈ ਹੋਣੀ ਆ। ਤੇ ਪਰ ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਸਾਂਝੀ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਬਿਕਰਮ ਮਜੀਠੀਆ ਦੀ ਪਤਨੀ ਨੂੰ ਲੈ ਕੇ ਗਨੀਮ ਕੌਰ ਦਾ ਕੀ ਕਹਿਣਾ, ਉਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਆ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।